ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਨਕਟਿਆਂ ਦੇ ਖੇਤ ਵਿੱਚ ਬਿਜਲੀ ਦਾ ਖੰਭਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਗਾਉਣ ਸੰਬੰਧੀ ਦਿੱਤੀ ਗਈ ਅਰਜ਼ੀ ਤੇ ਕੋਈ ਕਾਰਵਾਈ ਨਾ ਹੋਣ ਦੀ ਸੂਰਤ ਵਿੱਚ ਕਿਸਾਨ ਵੱਲੋਂ ਨਦਾਮਪੁਰ ਦੇ ਬਿਜਲੀ ਬੋਰਡ ਅੱਗੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨ ਨੇ ਕਿਹਾ, ਕੁਝ ਦਿਨ ਪਹਿਲਾਂ ਐਸਡੀਓ ਨੂੰ ਇੱਕ ਲਿਖਤੀ ਰੂਪ ਵਿੱਚ ਅਰਜ਼ੀ ਦਿੱਤੀ ਸੀ, ਜੋ ਕਿ ਇੱਕ ਖੰਭਾ ਹਰਦਿੱਤਪੁਰੇ ਦੇ ਕਿਸਾਨ ਨੇ ਬਿਜਲੀ ਬੋਰਡ ਦੇ ਮੁਲਾਜ਼ਮ ਨਾਲ ਮਿਲ ਕੇ ਉਸ ਦੀ ਵੱਟ ਤੇ ਲਗਾ ਦਿੱਤਾ ਸੀ, ਜੋ ਕਿ ਪਹਿਲਾਂ ਹਰਦਿੱਤਪੁਰੇ ਦੇ ਕਿਸਾਨ ਦੇ ਖੇਤ ਵਿੱਚ ਲੱਗਾ ਹੋਇਆ ਸੀ। ਉਸ ਦੀ ਮੰਗ ਹੈ ਉਹ ਖੰਭਾ ਪਿਛਲੇ ਥਾਂ ਤੇ ਹੀ ਲਗਾਇਆ ਜਾਵੇ, ਪਰ ਅਜੇ ਤੱਕ ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਰੋਸ ਵਜੋਂ ਇਹ ਨਾਅਰੇਬਾਜ਼ੀ ਕੀਤੀ ਗਈ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਕਿਸਾਨ ਤੇ ਐਸਡੀਓ ਨੇ ਕੀ ਕਿਹਾ, ਜਰਾ ਸੁਣੋ।
ਹਾਂਜੀ ਸਰ, ਆਪਣਾ ਨਾਮ ਜੀ?
ਸੰਦੀਪ ਸਿੰਘ ਜੀ।
ਮੁਰਦਾਬਾਦ ਦੇ ਨਾਅਰੇ ਲਾਏ ਨੇ, ਕਿਸ ਸੰਬੰਧ ਵਿੱਚ ਲਗਾਏ ਗਏ ਨੇ ਇਹ?
ਇਹ ਵੀਰ ਜੀ ਆਪਣੇ ਜ਼ਮੀਨ ਸਾਂਝ ਉੱਥੇ ਸਾਂਝੀ ਹੈ ਜੀ ਆਪਣੀ ਜ਼ਮੀਨ। ਹਰਦਿੱਤਪੁਰੇ ਦਾ ਮੁੰਡਾ ਜੀ ਆਪਣੇ ਬਿੱਕਰ ਸਿੰਘ ਜੀ, ਠੀਕ ਹੈ ਨਾ? ਉਹਨੇ ਰਾਤੋਂ ਰਾਤ ਮਹਿਕਮੇ ਦੇ ਬਗੈਰ ਪਰਮਿਸ਼ਨ ਲਏ ਪੋਲ ਪੱਟ ਕੇ ਆਪਣੇ ਸਾਂਝੀ ਵੱਟ ਤੇ ਗੱਡਤਾ।
ਬਿਜਲੀ ਦਾ ਖੰਭਾ।
ਹਾਂ, ਬਿਜਲੀ ਦਾ ਖੰਭਾ ਜੀ, ਠੀਕ ਹੈ ਨਾ? ਉਹ ਪੋਲ ਸੀ।
ਉਹ ਗੱਡਣ ਵਾਸਤੇ ਕੌਣ ਗਏ ਸੀਗੇ?
ਤਰਸੇਮ ਸਿੰਘ ਤੇ ਮਿਸਰਾ ਸਿੰਘ ਗਏ ਸੀ ਜੀ, ਉਹ ਵੀ ਰਾਤ ਨੂੰ ਗੱਡਿਆ ਇਹਨਾਂ ਨੇ।
ਉਹ ਕੌਣ ਸੀਗੇ ਮਿਸਰਾ ਸਿੰਘ, ਤਰਸੇਮ ਸਿੰਘ?
ਮਿਸਰਾ ਸਿੰਘ ਤਾਂ ਪ੍ਰਾਈਵੇਟ ਹੈ ਜੀ, ਤਰਸੇਮ ਸਿੰਘ ਲਾਈਨਮੈਨ ਹੈ ਜੀ।
ਪੰਜਾਬ ਸਰਕਾਰ ਬੋਰਡ।
ਪੰਜਾਬ ਸਰਕਾਰ ਬਿਜਲੀ ਬੋਰਡ ਦਾ ਲਾਈਨਮੈਨ ਹੈ ਜੀ।
ਜੀ।
ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਕੀ ਕਹਿਣਾ ਚਾਹੁੰਦੇ ਆ ਵੀ ਜਾਂ ਤਾਂ ਜੀ ਉਹ ਪੋਲ ਪੱਟ ਕੇ ਉੱਥੇ ਹੀ ਕਰਿਆ ਜਾਵੇ। ਐਸਡੀਓ ਸਾਹਿਬ ਕਹਿੰਦੇ ਨੇ ਵੀ ਅਸੀਂ ਮੌਕਾ ਦੇਖਦੇ ਹਾਂ, ਮੌਕਾ ਦੇਖਿਆ ਜੀ, ਸਾਰਾ ਕੁਝ ਕਰਿਆ ਜੀ, ਐਪਲੀਕੇਸ਼ਨਾਂ ਆ ਗਈਆਂ ਇਹਨਾਂ ਲਵੇ। ਅੱਜ 6 ਦਿਨ ਹੋ ਗਏ ਜੀ ਮੈਨੂੰ ਫਿਰਦੇ ਨੂੰ ਉਰੇ ਦਫ਼ਤਰ 'ਚ ਚੱਕਰ ਲਾਉਂਦੇ ਨੂੰ, ਠੀਕ ਹੈ ਨਾ? ਤੇ ਉਹਨੂੰ ਹੁਣ ਇਹ ਐਪਲੀਕੇਸ਼ਨ ਕਹਿੰਦੇ ਜੇਈ ਸਾਹਿਬ, ਐਸਡੀਓ ਸਾਹਿਬ ਕਹਿੰਦੇ ਜੇਈ ਸਾਹਿਬ ਨੂੰ ਮਾਰਕ ਕਰਤੀ, ਜੇਈ ਸਾਹਿਬ ਕਹਿੰਦੇ ਵੀ ਲਾਈਨਮੈਨ ਨੂੰ ਆਹ ਮਾਰਕ ਕਰਤੀ ਅਸੀਂ, ਠੀਕ ਹੈ ਨਾ? ਵੀ ਉਹਦੀ ਜਿਹੜੀ ਆਹ ਰਿਪੋਰਟ ਆ ਉਹ ਉਹਨਾਂ ਤੋਂ ਮੰਗ ਰਹੇ ਨੇ, ਜੇਈ ਸਾਹਿਬ ਤੋਂ ਔਰ ਲਾਈਨਮੈਨ ਤੋਂ ਐਸਡੀਓ ਸਾਹਿਬ। ਹੁਣ ਉਹਦਾ ਕੀ ਪਤਾ ਜੀ ਕਿ ਇੱਕ ਦਿਨ ਨਿਬੜੇ ਕੰਮ ਇਹ, ਉਧਰੋਂ ਜ਼ਿਮੀਂਦਾਰ ਨੇ ਉਹਨੇ ਆਹ ਲਾ ਦੇਣਾ, ਝੋਨਾ ਲਾ ਦੇਣਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ ਆ ਵੀ ਜਿੱਥੇ ਉਹ ਪੋਲ ਹੈਗਾ ਸੀ ਬਿੱਕਰ ਸਿੰਘ ਦੇ ਖੇਤ 'ਚ, ਉੱਥੇ ਹੀ ਗੱਡਿਆ ਜਾਵੇ ਉਹ।
ਸਰ, ਆਪਣਾ ਨਾਮ ਜੀ?
ਮੈਂ ਜਗਦੀਪ ਸਿੰਘ ਜੀ, ਸਰਪੰਚ ਪਿੰਡ ਨਕਟੇ ਤੋਂ।
ਹਾਂਜੀ, ਕੀ ਮਸਲਾ ਹੈ ਜੀ, ਅੱਜ ਨਾਅਰੇਬਾਜ਼ੀ ਕੀਤੀ ਗਈ ਹੈ?
ਇਹ ਕੁਝ ਦਿਨ ਹੋ ਗਏ ਪਹਿਲਾਂ ਭੁੱਲਰ ਸਾਹਿਬ, ਸੰਦੀਪ ਜੀ ਮੇਰੇ ਕੋਲ ਆਏ ਸੀ ਜੀ। ਇਹ ਕਹਿੰਦੇ ਸਾਡੇ ਖੇਤ 'ਚ ਇੱਕ ਪੋਲ ਸੀ ਬਹੁਤ ਪੁਰਾਣਾ, ਜੋ ਇਹਨਾਂ ਦੀ ਵੱਟ ਨਾਲ ਲੱਗ ਜੀ, ਮਤਲਬ ਬਿੱਕਰ ਸਿੰਘ ਹੈ ਮੁੰਡਾ ਆਪਣਾ ਹਰਦਿੱਤਪੁਰੇ ਦਾ ਜੀ। ਉਹ ਪਹਿਲਾਂ ਕਿਤੇ ਉੱਥੇ ਸੀ, ਇਹ ਕਹਿੰਦੇ ਵੀ ਰਾਤ ਨੂੰ ਜਾ ਕੇ ਉਹ ਪੋਲ ਖਿਸਕਾ ਕੇ ਮਤਲਬ ਵੱਟ ਤੇ ਲਿਆਏ ਜੀ। ਅਸੀਂ ਤਾਂ ਚਲੋ ਅੱਜ ਅਸੀਂ ਇੱਥੇ ਆਏ ਸੀ, ਉਹ ਬਿੱਕਰ ਨੂੰ ਵੀ ਫੋਨ ਅਸੀਂ ਵੀਰੇ ਨੂੰ ਕਰ ਰਹੇ ਹਾਂ ਵੀ ਚਲੋ ਅੱਜ ਇੱਥੇ ਇਹਨਾਂ ਦੋਵਾਂ ਪਰਿਵਾਰਾਂ ਦਾ ਬਹਿ ਕੇ ਅਸੀਂ ਕਰਵਾ ਸਕੀਏ ਨਿਪਟੇਰਾ, ਜੇ ਪੋਲ ਉੱਥੇ ਸੀ ਤਾਂ ਉੱਥੇ ਹੀ ਦੁਬਾਰਾ ਰਿਹਾ ਜਾਵੇ। ਇਹਨਾਂ ਦੀ ਕੀ ਮੰਗ ਹੈ ਕਿ ਹੁਣ ਪੋਲ ਜਿਹੜਾ ਪਹਿਲਾਂ ਜਿਹੜੀ ਜਗ੍ਹਾ ਤੇ ਹੈਗਾ ਸੀ, ਇਹ ਉੱਥੇ ਹੀ ਲੱਗਿਆ ਜਾਵੇ। ਹੁਣ ਇਹ ਕਹਿੰਦੇ ਵੀ ਸਾਡੀ ਸਾਂਝੀ ਵੱਟ ਸੀ, ਸਾਂਝੀ ਵੱਟ ਤੇ ਪੋਲ ਆ ਗਿਆ ਜੀ। ਉਹ ਐਸਡੀਓ ਸਾਹਿਬ ਨਾਲ ਵੀ ਗੱਲ ਕਰੀ ਹੈ, ਉਹ ਕਹਿੰਦੇ ਵੀ ਜਿਵੇਂ ਵੀ ਹੋਊਗੀ ਕਾਰਵਾਈ ਅਸੀਂ ਕਰਾਂਗੇ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਵਿਕਰ ਸਿੰਘ ਜੀ।
ਵਿਕਰ ਸਿੰਘ ਜੀ, ਇੱਕ ਮਸਲਾ ਸਾਹਮਣੇ ਆਇਆ ਵੀ ਖੰਭੇ ਵਾਸਤੇ, ਉਹ ਕੀ ਮਸਲਾ ਇਹ?
ਵੀਰ ਜੀ, ਇਹ ਮਸਲਾ ਇਸ ਤਰ੍ਹਾਂ ਜੀ, ਪਿਛਲੇ ਮਹੀਨੇ ਜੋ ਹਨੇਰੀਆਂ ਆਈਆਂ ਸੀ ਜੀ, ਉਸ ਟਾਈਮ ਇਹ ਹਨੇਰੀ ਨਾਲ ਖੰਭਾ ਟੇਢਾ ਹੋ ਗਿਆ ਜੀ। ਖੰਭਾ ਟੇਢਾ ਹੋਣ ਕਰਕੇ ਸਾਨੂੰ ਉੱਥੇ ਦਿੱਕਤ ਆਉਣ ਲੱਗ ਗਈ, ਲੇਬਰ ਨੂੰ ਜੀਰੀ ਲਾਉਣ ਦੀ ਦਿੱਕਤ ਆ ਰਹੀ ਸੀ। ਅਸੀਂ ਦੋ ਮੁਲਾਜ਼ਮ ਲਾ ਕੇ ਖੰਭਾ ਸਿਰਫ ਸਿੱਧਾ ਕਰਿਆ ਸੀ, ਇਹਦੇ ਨਾਲ ਕੋਈ ਛੇੜਖਾਨੀ ਨਹੀਂ ਕਰੀ ਸੀ।
ਉਹ ਕਿਹਾ ਜਾ ਰਿਹਾ ਵੀ ਉਹਨਾਂ ਤੁਸੀਂ ਨੇ ਪੱਟ ਕੇ ਖੰਭਾ ਦੂਜੇ ਪਾਸੇ ਲਗਾਇਆ ਗਿਆ ਹੈ।
ਨਹੀਂ ਵੀਰ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਸ ਸਿਰਫ ਖੰਭਾ ਟੇਢਾ ਸੀ ਹਨੇਰੀ ਨਾਲ ਹੋਇਆ, ਅਸੀਂ ਸਿਰਫ ਉਹ ਸਿੱਧਾ ਕਰਿਆ ਜੀ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਰਣਜੀਤ ਸਿੰਘ ਜੀ।
ਅੱਜ ਨਾਅਰੇਬਾਜ਼ੀ ਕੀਤੀ ਗਈ ਦਫ਼ਤਰ ਅੱਗੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ,
ਨਾਅਰੇਬਾਜ਼ੀ ਕੀਤੀ ਹੈ ਦਫ਼ਤਰ ਅੱਗੇ, ਕੀ ਕਹੋਗੇ ਇਸ ਬਾਰੇ?
ਨਾਅਰੇਬਾਜ਼ੀ ਉਹਨਾਂ ਨੇ ਕਿਹਦੇ ਖਿਲਾਫ ਕੀਤੀ ਹੈ ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਪਤਾ ਹੋਊਗਾ ਕਿੱਥੇ ਕੀਤੀ ਹੈ, ਮੈਂ ਤਾਂ ਅੰਦਰ ਬੈਠਾ, ਉਹਨਾਂ ਨੇ ਬਾਹਰ।
ਨਹੀਂ, ਐਸਡੀਓ ਸਾਹਿਬ ਕਿਹਾ ਗਿਆ ਜੀ, ਨਾਅਰੇਬਾਜ਼ੀ ਐਸਡੀਓ ਸਾਹਿਬ ਵਿਰੁੱਧ ਕੀਤੀ ਗਈ ਹੈ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹ ਨਹੀਂ ਨਹੀਂ, ਉਹ ਦੇਖੋ, ਉਹ ਇਹ ਨਾ, ਇਹ ਇੱਕ ਸੰਦੀਪ ਸਿੰਘ ਪੁੱਤਰ ਮਹਿਮਾ ਸਿੰਘ ਪਿੰਡ ਨਕਟੇ, ਇਸ ਨੇ ਇੱਕ ਉਰੇ ਆਪਣਾ 17 ਤਰੀਕ ਨੂੰ ਸ਼ਾਮ ਨੂੰ ਮੇਰੇ ਕੋਲੇ ਆ ਕੇ ਦਰਖਾਸਤ ਦਿੱਤੀ ਹੈ ਵੀ ਮੇਰੇ ਖੇਤ ਦੇ ਵਿੱਚ ਨਾਲ ਗੁਆਂਢੀ ਨੇ ਪੋਲ ਸ਼ਿਫਟ ਕੀਤਾ ਹੈ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਕੋਲ ਜੇਈ ਜਗਦੇਵ ਸਿੰਘ ਦਾ ਏਰੀਆ, ਉਸ ਨੂੰ ਮੈਂ ਇਹ ਮੌਕਾ ਦੇਖਣ ਲਈ ਮਾਰਕ ਕੀਤੀ। ਠੀਕ ਹੈ ਜੀ। ਉਸ ਤੋਂ ਬਾਅਦ ਇਹ 17 ਦੀ 18 ਨੂੰ ਮੈਂ ਛੁੱਟੀ ਤੇ ਸੀਗਾ। ਕੱਲ੍ਹ ਮੈਂ ਜਾ ਕੇ ਆਪ ਜੇਈ ਦੇ ਨਾਲ ਉੱਥੇ ਮੌਕਾ ਦੇਖ ਕੇ ਆਇਆ ਜਿੱਥੇ ਸ਼ਿਫਟਿੰਗ ਦਾ ਕਿਹਾ ਇਹਨਾਂ ਨੇ।
ਜੀ।
ਉੱਥੇ ਕੱਲ੍ਹ ਜੋ ਦੇਖਿਆ, ਉੱਥੇ ਪਾਣੀ ਲੱਗਿਆ ਪਿਆ, ਕੱਦੂ ਕੀਤਾ ਪਿਆ। ਉਹਦੇ ਵਿੱਚ ਅਸੈਸਮੈਂਟ ਨਹੀਂ ਹੁੰਦੀ ਵੀ ਇਹ ਪੋਲ ਇੱਥੋਂ ਸ਼ਿਫਟ ਇੱਥੇ ਕੀਤਾ, ਕਿਉਂਕਿ ਪਾਣੀ ਲੱਗਿਆ ਪਿਆ। ਕੀਤਾ ਹੋ ਸਕਦਾ ਹੈ, ਨਹੀਂ ਹੋ ਸਕਦਾ, ਇਹ ਤਾਂ ਜਾਂ ਤਾਂ ਲੋਕਲ ਸਟਾਫ ਜਿਹੜਾ ਹੈਗਾ ਉਹ ਦੱਸਣਗੇ ਵੀ ਪੋਲ ਇੱਥੇ ਪਹਿਲਾਂ ਇੱਥੇ ਸੀ, ਹੁਣ ਇੱਥੇ ਹੈ। ਹੁਣ ਮੈਂ ਲੋਕਲ ਸਟਾਫ ਦੀ ਵੀ ਉਹਨਾਂ ਨੇ ਮੁੰਡੇ ਨੇ, ਇਹਨੇ ਸੰਦੀਪ ਸਿੰਘ ਨੇ ਵਿੱਚ ਲਿਖਿਆ ਹੈ ਆਪਣਾ ਲਾਈਨਮੈਨ ਤਰਸੇਮ, ਹਾਂ ਤਰਸੇਮ ਸਿੰਘ,
ਤੁਹਾਡੇ ਦੋ ਮੁਲਾਜ਼ਮਾਂ ਦਾ ਨਾਮ ਲਿਆ।
ਤੁਹਾਡੇ ਮੁਲਾਜ਼ਮਾਂ ਦੋ ਦਾ ਨਾਮ ਆ ਰਿਹਾ ਨਾ ਜੀ?
ਹਾਂ ਇੱਕ ਤਰਸੇਮ ਸਿੰਘ ਤੇ ਇੱਕ ਲਿਖਿਆ ਇਹਨਾਂ ਨੇ CHB Misra. ਇਹਨਾਂ
ਇਹ ਰਾਤ ਨੂੰ ਕਰ ਸਕਦੇ ਨੇ ਵੀ ਇਹ ਕੰਮ ਜਾ ਕੇ ਜੀ, ਮਤਲਬ ਕਿ ਪ੍ਰਾਈਵੇਟ ਜਾ ਕੇ?
ਦੇਖੋ ਜੀ, ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਫਿਰ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਊਗੀ ਜੀ?
ਇਹਨਾਂ ਤੇ ਕਾਰਵਾਈ ਕੀਤੀ, ਮੈਂ ਦਫ਼ਤਰ ਵੱਲੋਂ ਇਹਨਾਂ ਨੂੰ ਲੈਟਰ ਕੱਢਿਆ ਵੀ 2 ਦਿਨਾਂ ਵਿੱਚ ਵਿੱਚ ਆਪਣਾ ਜਵਾਬ ਦਿਓ, ਤੁਹਾਡੀ ਸ਼ਿਕਾਇਤ ਆਈ ਹੈ ਵੀ ਤੁਸੀਂ ਰਾਤ ਨੂੰ ਪੋਲ ਸ਼ਿਫਟ ਕੀਤਾ ਕੋਈ।
ਜੀ। ਜੀ।
ਠੀਕ ਹੈ ਨਾ। ਜਿਹੜੇ ਜ਼ਿਮੀਂਦਾਰ ਦੇ ਖੇਤ ਦੇ ਵਿੱਚੋਂ ਇਹ ਮਾੜਾ, ਇਹ ਸੰਦੀਪ ਦੇ ਦੱਸਣ ਮੁਤਾਬਕ, ਵੀ ਇਹ ਪੋਲ ਪਹਿਲਾਂ ਇੱਥੇ ਸੀ, ਮੈਂ ਉਸ ਨੂੰ ਵੀ ਲੈਟਰ ਕੱਢਿਆ ਵੀ ਤੂੰ ਵੀ ਆਪਣਾ ਸਪਸ਼ਟੀਕਰਨ ਦੇ ਆ ਕੇ ਇੱਥੇ।
ਸਰ, ਜਿਹੜਾ ਇਹ ਬਿਜਲੀ ਦਾ ਖੰਭਾ ਸ਼ਿਫਟ ਕੀਤਾ ਗਿਆ, ਕੀ ਉਹ ਵਿਭਾਗ ਦੀ ਜਾਣਕਾਰੀ ਦੇ ਵਿੱਚ ਕੀਤਾ?
ਨਹੀਂ ਨਹੀਂ, ਵਿਭਾਗ ਦੀ ਕੋਈ, ਮਹਿਕਮੇ ਦੀ ਕੋਈ ਜਾਣਕਾਰੀ ਨਹੀਂ, ਮਹਿਕਮੇ ਕੋਲ ਕੋਈ ਚਿੱਠੀ ਪੱਤਰ ਨਹੀਂ ਆਇਆ, ਨਾ ਕੋਈ ਸ਼ਿਫਟਿੰਗ ਬਾਰੇ ਪੱਤਰ, ਚਿੱਠੀ ਪੱਤਰ ਉਹਨਾਂ ਨੇ ਬੇਨਤੀ ਕੀਤੀ ਹੈ, ਨਾ ਕੋਈ ਇਸ ਦਾ ਮਤਲਬ ਕਿ ਵੀ ਜੇ ਚਿੱਠੀ ਪੱਤਰ ਆਉਂਦੇ ਤਾਂ ਅਸੀਂ ਇਹਦਾ ਦਫ਼ਤਰ ਜੋ ਪ੍ਰੋਸੀਜਰ ਹੈ ਡਿਪਾਰਟਮੈਂਟ ਦਾ, ਉਹਦੇ ਤਹਿਤ ਅਸੀਂ ਇਹਦਾ ਐਸਟੀਮੇਟ ਬਣਾਉਂਦੇ, ਐਸਟੀਮੇਟ ਤੋਂ ਬਾਅਦ ਅੱਗੇ ਕਾਰਵਾਈ ਹੁੰਦੀ ਹੈ। ਠੀਕ ਹੈ।
ਫਿਰ ਸਰ, ਜੇਕਰ ਦੋਸ਼ੀ ਪਾਏ ਜਾਂਦੇ ਨੇ ਤਾਂ ਫਿਰ ਵਿਭਾਗ ਵੱਲੋਂ ਕੀ ਕਾਰਵਾਈ ਹੋਊ?
ਕੀ ਕਾਰਵਾਈ ਕੀਤੀ ਜਾਊਗੀ?
ਜੋ ਵੀ ਡਿਪਾਰਟਮੈਂਟ ਦੀ ਬਣਦੀ ਕਾਰਵਾਈ ਕੀਤੀ ਜਾਊ, ਜ਼ਰੂਰ ਐਕਸ਼ਨ ਲਿਆ ਜਾਊਗਾ, ਬਿਲਕੁਲ ਨਹੀਂ ਬਖਸ਼ੇ ਜਾਣਗੇ ਬੰਦੇ ਜੇ ਇਹਨਾਂ ਨੇ ਗਲਤ ਕੀਤਾ। ਸਾਡੇ ਬੰਦਿਆਂ ਨੇ ਚਾਹੇ ਖਪਤਕਾਰ ਜਿਹਨੇ ਵੀ ਕੀਤਾ, ਜਿਹਦੀ ਵੀ ਇਨਵੋਲਵਮੈਂਟ ਹੋਊਗੀ, ਉਹਦੇ ਖਿਲਾਫ ਡਿਪਾਰਟਮੈਂਟ ਵੱਲੋਂ ਬਣਦੀ ਹੈ ਜਿਹੜੀ ਕਾਰਵਾਈ ਕਰਾਂਗੇ ਅਸੀਂ।
ਸਰ, ਸ਼ਿਕਾਇਤਕਰਤਾ ਦੀ ਜਿਹੜੀ ਮੰਗ ਆ ਉਹ ਇਹ ਹੈ ਵੀ ਜਿਹੜਾ ਬਿਜਲੀ ਦਾ ਖੰਭਾ ਜਿੱਥੇ ਪਹਿਲਾਂ ਲੱਗਿਆ ਹੋਇਆ ਸੀ ਉਹ ਉੱਥੇ ਹੀ ਲੱਗਣਾ, ਕੀ ਉਹ ਹੋਊਗਾ ਜੀ ਇਸ ਤਰ੍ਹਾਂ ਦਾ?
ਨਹੀਂ, ਮੇਰੇ ਕੋਲ ਹੁਣ 2 ਦਿਨਾਂ ਬਾਅਦ ਇਹ ਜਵਾਬ ਆਊਗਾ। ਜਿਹੜੇ ਮੈਂ ਮੁੰਡਿਆਂ ਦਾ ਇਹਨਾਂ ਨੇ ਨਾਂ ਲਿਖਿਆ, ਉਹਨਾਂ ਨੂੰ ਮੈਂ ਚਿੱਠੀ ਕੱਢੀ ਅੱਜ ਵੀ ਤੁਸੀਂ ਆਪਣਾ ਦਿਓ ਲਾਈਨਮੈਨ, ਮੇਰਾ ਲਾਈਨਮੈਨ ਉਸੇ ਪਿੰਡ ਦੀ ਲਾਈਨਮੈਨ, ਉੱਥੇ ਡਿਊਟੀ ਉਹਦੀ,
ਨਹੀਂ, ਉੱਥੇ ਝੋਨਾ ਵੀ ਲੱਗ ਜਾਊਗਾ 2 ਦਿਨਾਂ ਬਾਅਦ ਜੀ, ਫੇਰ ਕੀ ਮਸਲਾ ਕੋਈ ਹੱਲ ਹੋਊ ਕਿਸ ਤਰ੍ਹਾਂ?
ਝੋਨਾ ਲੱਗ ਜੂ ਜੀ, ਕੋਈ ਗੱਲ ਨਹੀਂ, ਪਰ ਪੋਲ ਜੇ ਉਸ ਤੋਂ ਅਸੀਂ ਜੇ ਸਾਨੂੰ ਜਿਸ ਜਗ੍ਹਾ ਪਹਿਲਾਂ ਸੀਗਾ ਉੱਥੇ ਕਰਨ ਵਾਸਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ, ਖਪਤਕਾਰ ਤੇ ਵੀ ਕਰਾਂਗੇ, ਸਾਡੇ ਮੁਲਾਜ਼ਮਾਂ ਤੇ ਵੀ ਕਰਾਂਗੇ, ਜ਼ਰੂਰ ਕਰਾਂਗੇ, ਨਾ ਕਿਉਂ ਕਰਾਂਗੇ। ਇਹ ਸਾਡੀ ਬਿਨਾਂ ਜਾਣਕਾਰੀ ਤੋਂ ਹੈ, ਨਾ ਮੇਰੇ ਜੇਈ ਦੇ, ਮੈਂ ਜੇਈ ਨੂੰ ਪੁੱਛਿਆ, ਨਾ ਜੇਈ ਦੀ ਜਾਣਕਾਰੀ 'ਚ ਹੈ, ਨਾ ਸਾਡੇ ਕੋਲ ਕੋਈ ਇਹਦੀ ਸ਼ਿਫਟਿੰਗ ਵਾਸਤੇ ਕੋਈ ਚਿੱਠੀ ਪੱਤਰ ਕੀਤਾ ਉਹਨਾਂ ਨੇ, ਕੋਈ ਦਫ਼ਤਰ ਪਹੁੰਚ ਕੀਤੀ ਹੈ, ਕੋਈ ਦਰਖਾਸਤ ਦਿੱਤੀ ਹੈ, ਕੁਛ ਨਹੀਂ ਕੀਤਾ। ਇਸ ਵੱਲੋਂ ਸੰਦੀਪ ਵੱਲੋਂ ਹੀ ਸਾਨੂੰ ਪਤਾ ਲੱਗਿਆ ਵੀ ਇਹ ਮੇਰੇ ਖੇਤ ਦੇ ਨਾਲ ਕੋਈ ਪੋਲ ਸ਼ਿਫਟ ਹੋਇਆ ਹੈ। ਸੰਦੀਪ ਨੇ ਗਵਾਂਢੀ ਦਾ ਵਿਕਰ ਸਿੰਘ ਦਾ ਨਾਮ ਪਾਇਆ ਦਰਖਾਸਤ ਦੇ ਵਿੱਚ, ਇੱਕ ਸਾਡੇ ਦੋ ਮੁਲਾਜ਼ਮਾਂ ਦਾ ਪਾਇਆ, ਤਰਸੇਮ ਸਿੰਘ ਲਾਈਨਮੈਨ ਤੇ ਆਪਣਾ ਮਿਸਰਾ ਸਿੰਘ CHV ਦਾ ਜੀ। ਉਹਨਾਂ ਨੂੰ ਮੈਂ ਪਿੱਛੇ ਕੱਢਤੀ ਆ ਬੁਲਾ ਕੇ ਉਹਨਾਂ ਨੂੰ। ਹਾਂਜੀ, ਮੈਂ ਆਪਣੀ ਕਾਰਵਾਈ ਕਰ ਰਿਹਾ, ਜੋ ਬਣਦੀ ਕਾਰਵਾਈ ਕਰ ਰਿਹਾ।
ਓਕੇ। ਓਕੇ।
ਹਾਂਜੀ ਹਾਂਜੀ।